ਤੇ ਇੱਥੇ ਤੁਹਾਨੂੰ ਬਈ ਮੰਨ ਕੇ ਚੱਲੋ ਜੇ ਤੁਸੀਂ ਹੋਰ ਪਾਸੋਂ ਲਓਗੇ ਤਾਂ 1500, 2-2000 ਤੱਕ ਵੀ ਜੋੜੇ ਮਿਲੀ ਜਾਂਦੇ ਆ ਨਾ ਜੀ। ਤੇ ਇਹ ਇੱਥੇ ਤੁਹਾਨੂੰ ਸਸਤੇ ਬਹੁਤ ਮਿਲ ਰਹੇ ਆ, ਦੇਖ ਸਕਦੇ ਹੋ ਤੁਸੀਂ। ਤੇ ਇਹਨਾਂ ਦਾ ਸਾਈਜ਼ ਆ ਜਿਹੜਾ ਉਹ ਹੁੰਦਾ ਬੜਾ ਹੁੰਦਾ ਹੋਰ?
ये साइज होएगा 2.5 किलो, 3 किलो का।
ਅੱਛਾ, ਇਹਨਾਂ ਤੋਂ ਵੱਡਾ ਹੋਊਗਾ ਹੋਰ?
हाँ, वो अब बच्चा है अब।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਥੋੜਾ ਬਹੁਤਾ ਡਿਸਕਾਊਂਟ ਹੋ ਜਾਂਦਾ ਕਿ ਰੇਟ ਫਿਕਸ ਹੀ ਹੈ?
नहीं, फिक्स है 1000।
ਲਓ ਵੀ ਮਿੱਤਰੋ, ਇਸ ਟਾਈਮ ਨਾ ਮੁਕਤਸਰ ਪਹੁੰਚੇ ਸੀ। ਮੁਕਤਸਰ ਘੋੜਿਆਂ ਦੀ ਮੰਡੀ ਚੱਲ ਰਹੀ ਹੈ ਜੀ, ਤੇ ਉੱਥੇ ਨਾ ਘੋੜਿਆਂ ਦੇ ਨਾਲ ਨਾਲ ਹੋਰ ਵੀ ਜਾਨਵਰ ਆ ਜਿਹੜੇ ਨਾ ਲੋਕਾਂ ਦੇ ਘਰੇ ਰੱਖਣ ਵਾਲੇ ਉਹ ਆਉਂਦੇ ਆ। ਦੇਖੋ, ਚਕੋਰਾਂ ਲੋਕਾਂ ਦੇ ਬਹੁਤ ਪਸੰਦੀਦਾ ਨਾ, ਜਿਹੜੀਆਂ ਲੋਕਾਂ ਨੂੰ ਚਕੋਰਾਂ ਬਾਰੇ ਪਤਾ, ਉਹਦਾ ਬੰਦਾ ਬਈ ਦੋ ਦੋ ਚਾਰ ਚਾਰ ਜੋੜੇ ਘਰੇ ਰੱਖਦਾ ਹੀ ਹੈ ਇਹਨਾਂ ਦੇ, ਹਨਾ। ਤੇ ਇਹਨਾਂ ਦਾ ਆਪਾਂ ਜਾਣਕਾਰੀ ਲੈਂਦੇ ਆ। नमस्कार भाई, नमस्कार।
नमस्कार।
कहाँ से हो आप?
इलाहाबाद।
ये फड़ना माड़ा सा। तो ये कब से काम कर रहे हो आप ये?
ये आज हो गया 10 साल।
है जी?
10 साल से।
10 साल से। कहाँ से लाते हो ये?
इलाहाबाद।
आप घर पर ही रखते हो?
हाँ, पालते हैं वहाँ।
ठीक है, ठीक है। जो आपके बंदे हैं वो हो गए, वो हो गए, ये अब आप सभी इकट्ठे ही हैं जहाँ?
सब इलाहाबाद। हाँ, सब इकट्ठे हैं।
वाह जी वाह। क्या क्या प्राइस में ये जोड़ा मिलता है इनका?
1000 रुपया जोड़ा है।
1000 रुपये जोड़ा, 1000 रुपये जोड़ा है भाई। बाजार में आप जाओगे ना, यहाँ पर आपको सस्ते मिल जाएंगे। ਤੇ ਇੱਥੇ ਤੁਹਾਨੂੰ ਬਈ ਮੰਨ ਕੇ ਚੱਲੋ ਜੇ ਤੁਸੀਂ ਹੋਰ ਪਾਸੋਂ ਲਓਗੇ ਤਾਂ 1500, 2-2000 ਤੱਕ ਵੀ ਜੋੜੇ ਮਿਲੀ ਜਾਂਦੇ ਆ ਨਾ ਜੀ। ਤੇ ਇਹ ਇੱਥੇ ਤੁਹਾਨੂੰ ਸਸਤੇ ਬਹੁਤ ਮਿਲ ਰਹੇ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਮੰਡੀ ਕਿੰਨੇ ਕਿੰਨੇ ਦਿਨ ਇੱਥੇ ਹੋਰ ਕਿਤਨਾ ਟਾਈਮ ਹੋ?
ये रहेंगे 18 तारीख तक।
ਹੈ ਜੀ?
18 तारीख।
18 ਤਰੀਕ ਤੱਕ। ਬਾਈ, 18 ਤਰੀਕ ਤੱਕ ਇਹ ਬੰਦੇ ਇੱਥੇ ਹੀ ਆ। ਜੇ ਕਿਸੇ ਨੇ ਮੰਨ ਕੇ ਚਲੋ ਲੈਣੇ ਹੋਣਗੇ ਨਾ ਜੋੜੇ ਜੂੜੇ, ਇੱਥੋਂ ਤੁਸੀਂ ਲੈ ਸਕਦੇ ਹੋ। ਤੇ ਇਹ ਬਈ इसके क्या प्रोसीजर होता है, संभालने का क्या प्रोसीजर होता है?
सब ये ले जा रहे हैं तो बहुत बच्चा अंडा देता है।
नहीं, ऐसा तो होता है ना, ये जैसे कोई पंछी से अलग से पंछी है, हाँ, तो उन्हें संभालना औखा हो जाता है।
हाँ।
तो ये संभालने का प्रोसीजर सिंपल ही है?
सब।
क्या खाते क्या है ये?
धान, गेहूं, चावल, बाजरा, सभी दाना खाएगा।
सभी खा लेता है?
हाँ, सब।
तो इसकी खासियत, क्या खासियत है, क्यों लेते हैं लोग इसे ज़्यादा?
ये बहुत अंडा देता है, ये बहुत राखी करता है।
राखी करता है, ठीक है।
हाँ।
ठीक है, जैसे लोगों के कुत्ते रखे होते हैं ना, ਰਾਖੀ ਕਰਨ ਲਈ ਆਪਾਂ ਕੁੱਤੇ ਰੱਖਦੇ ਹਾਂ, ਉਸ ਹਿਸਾਬ ਨਾਲ ਹੀ ਇਹ ਰਾਖੀ ਕਰਦੇ ਜੀ। ਇਹ ਪੰਛੀ ਬਹੁਤ ਪਿਆਰੇ ਪੰਛੀ ਆ, ਦੇਖ ਸਕਦੇ ਹੋ ਤੁਸੀਂ ਇੱਥੇ। ਤੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਦੇਖ ਸਕਦੇ ਹੋ, ਬਹੁਤ ਸੋਹਣੇ ਪੰਛੀ ਆ। ਤੇ ਇਹਨਾਂ ਦਾ ਸਾਈਜ਼ ਆ ਜਿਹੜਾ ਉਹ ਹੁੰਦਾ ਬੜਾ ਹੁੰਦਾ ਹੋਰ?
ये साइज होएगा 2.5 किलो, 3 किलो का।
ਅੱਛਾ, ਇਹਨਾਂ ਤੋਂ ਵੱਡਾ ਹੋਊਗਾ ਹੋਰ?
हाँ, वो अब बच्चा है अब।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਥੋੜਾ ਬਹੁਤਾ ਡਿਸਕਾਊਂਟ ਹੋ ਜਾਂਦਾ ਕਿ ਰੇਟ ਫਿਕਸ ਹੀ ਹੈ?
नहीं, फिक्स है 1000।
ਫਿਕਸ ਰੇਟ ਆ। 2000 ਦੇ ਦੋ ਜੋੜੇ ਹੈ?
हाँ।
2000 ਦੇ ਦੋ ਜੋੜੇ ਆ ਜੀ, 1000 ਰੁਪਏ ਦਾ ਇੱਕ ਜੋੜਾ। ਜੇ ਕਿਸੇ ਨੇ ਲੈਣਾ ਤਾਂ ਮੁਕਤਸਰ ਮੰਡੀ ਦੇ ਵਿੱਚ ਕੀ ਲੋਕੇਸ਼ਨ ਹੈ, ਕਿੱਥੇ ਜੇ ਆ ਮੁਕਤਸਰ ਮੰਡੀ 'ਚ? ਵੜਨ ਸਾਰ ਹੀ ਹੈ ਨਾ?
हाँ।
ਮੁਕਤਸਰ ਮੰਡੀ ਜਦੋਂ ਐਂਟਰ ਹੁੰਦੇ ਆ ਬਈ, ਉੱਥੇ ਹੀ ਇਹ ਤੁਹਾਨੂੰ ਬਹੁਤ ਵੱਡਾ ਇਹਨਾਂ ਦਾ ਹੈਗਾ। ਆਹ ਕੀ ਚੀਜ਼ ਆ? ਇਹ ਬੱਤਕਾਂ ਆ ਗਈਆਂ?
800 रुपये जोड़ा।
ਇਹ ਬੱਤਕਾਂ ਆ ਗਈਆਂ ਇੱਧਰਲੇ ਪਾਸੇ ਜੀ। ਇਹ ਵੀ ਤੁਹਾਡੀਆਂ ਆਪਦੀਆਂ ਹੀ ਆ?
हाँ।
ਇਹ ਕਿੰਨੇ ਦਾ ਜੋੜਾ?
800।
ਇਹ 800 ਰੁਪਏ ਦਾ ਜੋੜਾ, ਇਹਨਾਂ ਨਾਲੋਂ 200 ਰੁਪਏ ਸਸਤਾ ਜੀ। ਤੇ ਇਹ ਬੱਤਕਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ, ਵਿੱਚ ਚਿੱਟੀਆਂ ਵੀ ਆ, ਕਾਲੀਆਂ ਵੀ ਆ ਤੇ ਵਿੱਚ ਭੂਰੀਆਂ ਵੀ ਆ, ਸਾਰੇ ਰੰਗਾਂ ਦੀਆਂ ਬੱਤਕਾਂ ਇਹ। ਮੰਨ ਕੇ ਚੱਲੋ ਕੁੱਲ ਮਿਲਾ ਕੇ ਜਿਹੜੇ ਵੀ ਤਰ੍ਹਾਂ ਦੇ ਪੰਛੀ ਤੁਸੀਂ ਲੈਣੇ ਹੋਣਗੇ ਨਾ, ਤਾਂ ਸੰਪਰਕ ਤੁਸੀਂ ਇਹਨਾਂ ਦੇ ਨਾਲ ਕਰ ਸਕਦੇ ਹੋ। ਮੁਕਤਸਰ ਮੰਡੀ ਦੇ ਵਿੱਚ 18 ਤਰੀਕ ਤੱਕ ਇਹ ਇੱਥੇ ਹੈਗੇ ਆ। ਤੇ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ, ਹਨਾ।
ਤੇ ਬਾਕੀ ਘੈਂਟ ਗੱਲਬਾਤ ਆ ਜਮਾਂ। ਤੇ ਇਹਨਾਂ ਦਾ ਵੀ ਖਾਣ ਪੀਣ ਉਹੀ ਹੁੰਦਾ ਜੀ?
हाँ, धान गेहूँ चावल ये।
ਜੀ ਜੀ ਜੀ, ਸਿੰਪਲ ਹੀ ਆ ਜੀ ਖਾਣਾ ਆਪਣਾ ਘਰ ਵਾਲਾ ਨਾ। ਤਾਂ ਉਹ ਤੁਸੀਂ ਇਹਨਾਂ ਦੇ ਕੋਲੋਂ ਜਾਣਕਾਰੀ ਲੈ ਸਕਦੇ ਹੋ, ਜੋੜਾ ਤੁਸੀਂ ਇਹਨਾਂ ਦੇ ਕੋਲ ਲਿਆ ਸਕਦੇ ਹੋ ਘਰੇ। ਬਹੁਤ ਬੈਸਟ ਚੀਜ਼ਾਂ ਇਹਨਾਂ ਦੇ ਕੋਲ ਜਿਹੜੀਆਂ ਤੁਹਾਨੂੰ ਮਿਲਣਗੀਆਂ। ਤੇ ਇੱਕ ਤੋਂ ਇਹ ਕਿ ਪਿਓਰ ਨਸਲ ਹੁੰਦੀ ਹੈ ਨਾ ਇਹਨਾਂ ਦੀ, ਪਿਓਰ ਨਸਲ ਹੀ ਹੁੰਦੀ ਹੈ ਆਪਣੇ ਕੋਲੇ।
हाँ, वो सफ़ेदा 3000 रुपया जोड़ा है।
ਠੀਕ ਆ।
जो सफ़ेदा है।
ਅੱਛਾ।
हाँ, ये सफ़ेदा है, ये सफ़ेदा है।
ਇਹ ਜਿਹੜੇ ਆ ਜੇ ਇਹ ਆਹ ਵਾਲੇ ਹੈ?
ਹਾਂ, ਹਾਂ।
ਜਿਹੜੇ ਵਿੱਚ ਇਹ ਤਿੰਨ ਦਾ ਜੋੜਾ 3000 ਦਾ?
ये 3000 रुपया जोड़ा है।
ਅੱਛਾ, ਇਹ ਠੀਕ ਆ, ਇਹ 3000 ਆ, ਜਿਹੜਾ ਵਿੱਚ ਬੈਠਾ ਉਹ ਹੋ ਜਾਣਾ ਥੋੜਾ ਜਿਹਾ ਸਫੈਦੇ ਜੇ। ਤੇ ਬਾਕੀ ਤੁਹਾਨੂੰ ਇਹ 1000 ਰੁਪਏ ਦਾ ਜੋੜਾ ਮਿਲ ਜੂਗਾ। ਸ਼ੇਅਰ ਕਰ ਦਿਓ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਧੰਨਵਾਦ, thank you.
धन्यवाद।